ਹੜ੍ਹ ਪੀੜਤ ਲੋੜਵੰਦ ਪਰਿਵਾਰਾਂ ਨੂੰ ਮੱਝਾਂ ਗਾਵਾਂ ਦੀ ਦੇਣ ਦੀ ਸੇਵਾ ਕੀਤੀ ਜਾ ਰਹੀ ਆ। ਬੈਗ, ਕਾਪੀਆਂ, ਕਿਤਾਬਾਂ ਤੇ ਹੋਰ ਜਿਹੜਾ ਜ਼ਰੂਰੀ ਸਮਾਨ ਆ, ਉਹਨਾਂ ਨੂੰ ਜਿਹੜਾ ਦਿੱਤਾ ਜਾ ਰਿਹਾ। ਆ ਮਾਤਾ ਜੀ, ਅੱਜ ਅੱਖਾਂ 'ਚੋਂ ਅੱਥਰੂ ਕਿਉਂ ਆ ਗਏ? ਕੀ ਗੱਲ ਹੋ ਗਈ ਅੱਜ?
ਖੁਸ਼ੀ ਮਿਲੀ ਹੈ ਵੀ ਥੋੜੀ ਜਿਹੀ ਰਾਹਤ ਮਿਲੀ ਸਾਨੂੰ। ਬੱਚੇ ਦੁੱਧ ਤੋਂ ਤਰਲੇ ਲੈਣ ਡਏ ਨੇ, ਗਾਵਾਂ ਦੋ ਡੁੱਬ ਕੇ ਮਰ ਗਈਆਂ ਨੇ।
ਤੁਹਾਡਾ ਕਿੰਨਾ ਕੁ ਪਸ਼ੂ ਨੁਕਸਾਨ ਹੋਇਆ? ਕਿੰਨੇ ਕੁ ਤੁਹਾਡੇ ਪਸ਼ੂ ਸੀ?
ਦੋ ਮਰੇ ਆ, ਤਿੰਨ ਮਿਲ ਗਏ ਸੀ।
ਲੱਗਦਾ ਸੀ ਭਾਈ ਗੁਰਇਕਬਾਲ ਜੀ ਨੇ ਵਧੀਆ ਉਪਰਾਲਾ ਕੀਤਾ, ਤੁਹਾਨੂੰ ਪਸ਼ੂ ਦੇ ਕੇ ਤੁਹਾਡਾ ਰੋਜੀ ਰੋਟੀ ਚਲਾਤੀ ਆ।
ਬਹੁਤ ਵਧੀਆ ਧੰਨਵਾਦ ਕੀਤਾ ਜੀ ਇਹਨਾਂ ਨੇ ਸਾਡਾ, ਬਹੁਤ ਗਰੀਬਾਂ ਦੀ ਮਦਦ ਕੀਤੀ ਹੈ।
ਬਿਲਕੁਲ ਜੀ। ਭਾਈ ਸਾਹਿਬ, ਕੀ ਕੀ ਦਿੱਤਾ ਜਾ ਰਿਹਾ ਜੀ? ਕਿੰਨੀਆਂ ਗਾਵਾਂ ਮੱਝਾਂ ਜਾ
ਅੱਜ ਦੋ ਮੱਝਾਂ ਤੇ ਇੱਕ ਗਾਂ ਦਿੱਤੀ ਜਾ ਰਹੀ ਹੈ। ਜਿਹੜੀ ਵੀਰਵਾਰ ਗਾਂ ਦਿੱਤੀ ਗਈ, ਉਹ 13 ਕਿਲੋ ਦੁੱਧ ਦਿੰਦੀ ਸੀ। ਜੇ 3 ਕਿਲੋ ਘਰ ਵੀ ਵਰਤ ਲਵੇ, 10 ਕਿਲੋ ਵੇਚ ਲਵੇ, ਉਹਦੀ ਰੋਜੀ ਚੱਲ ਜਾਣੀ ਹੈ।
ਘਰ ਬਰਬਾਦ ਹੋਏ ਪਏ ਆ, ਘਰਾਂ ਨੂੰ ਜਾਣ ਨੂੰ ਜੀ ਨਹੀਂ ਕਰਦਾ, ਕਿਸੇ ਦੇ ਘਰ 'ਚ ਬੈਠੇ ਆ, ਡਿੱਗਣ ਡਏ ਨੇ, ਬਾਲੇ ਵਾਲੇ ਕਮਰੇ ਆ।
ਤੁਹਾਡਾ ਕੀ ਨੁਕਸਾਨ ਹੋਇਆ ਸੀ ਹੜ੍ਹਾਂ ਵਿੱਚੋਂ?
ਮੈਂ ਆਪਣੀ ਮਿਹਨਤ ਕਰਕੇ ਲਈ ਸੀ ਮੱਝ ਤੇ ਉਹਦੇ ਕਰਕੇ ਬੜਾ ਮੈਨੂੰ ਦੁੱਖ ਹੋਇਆ।
ਕਿੰਨੇ ਕੁ ਦੀ ਲਈ ਜੀ?
ਸਾਡੇ ਕਮ ਸੇ ਕਮ 70,000 ਦੀ ਪਈ ਸੀ।
70,000।
ਹਾਂਜੀ, ਉਹ ਮੈਂ ਆਪ ਮਿਹਨਤ ਕੀਤੀ ਮੈਚ ਖੇਡ ਖੇਡ ਕੇ।
ਮੈਚ ਕਾਹਦਾ ਮੈਚ ਖੇਡਿਆ?
ਕਬੱਡੀ ਦੇ ਮੈਚ ਮੇਰੇ ਹੁੰਦੇ ਸੀ।
ਅੱਛਾ।
ਤੇ ਮੈਂ 10 ਤਰੀਕ ਨੂੰ ਗਏ ਹਾਂ ਤੇ ਉਹਦੇ ਕਰਕੇ ਮੈਨੂੰ ਬਾਅਦ ਚੋਂ ਪਤਾ ਲੱਗਾ ਵੀ ਮੇਰੀ ਮੱਝ ਪੂਰੀ ਹੋ ਗਈ ਆ। ਫਿਰ ਮੈਂ ਬੱਸ ਵਿੱਚ ਹੀ ਮੇਰਾ ਰੋਣ ਨਿਕਲ ਗਿਆ ਸੀ।
ਅੱਜ ਅੱਖਾਂ 'ਚੋਂ ਅੱਥਰੂ ਕਿਉਂ ਆ ਗਏ ਸੀ ਇਹਨੇ?
ਘਰ ਦੀ ਮੁਸੀਬਤ ਵੇਖ ਕੇ, ਨਾ ਘਰ ਦੀ ਮੁਸ਼ਕਿਲ ਵੇਖ ਕੇ, ਘਰ ਦੇ ਵਿੱਚ ਕੁਝ ਦਿਖਦਾ ਨਹੀਂ ਹੈਗਾ,
ਦਿਖਦਾ ਨਹੀਂ ਹੈ।
ਤਾਂ ਅੱਥਰੂ ਆਉਂਦੇ ਆ।
ਲਗਾਤਾਰ ਭਲਾਈ ਕੇਂਦਰ ਦੀਆਂ ਸਾਂਝੀ ਕੀਤੀਆਂ, ਜਿੱਥੇ ਕਿ ਅੰਮ੍ਰਿਤਸਰ ਦੇ ਡੀਸੀ ਸਾਕਸ਼ੀ ਤੁਸੀਂ ਮੈਡਮ ਦੇ ਦੇਖ ਸਕਦੇ ਹੋ, ਉਹਨਾਂ ਵੱਲੋਂ ਜਿਹੜਾ ਕਿ ਅੱਜ ਹੜ੍ਹ ਪੀੜਤਾਂ ਨੂੰ ਜਿਹੜਾ ਕਿ ਸਨਮਾਨ ਦਿੱਤਾ ਜਾ ਰਿਹਾ ਵਾ। ਨਾਲ ਭਾਈ ਗੁਰਇਕਬਾਲ ਜੀ ਆ। ਤੁਸੀਂ ਵੱਡੀਆਂ ਤਸਵੀਰਾਂ ਤੁਹਾਨੂੰ ਸਾਂਝੀ ਕੀਤੀਆਂ। ਬੀਬੀ ਕੋਲਾ ਜੀ ਭਲਾਈ ਕੇਂਦਰ ਸ੍ਰੀ ਟਰਸਟ ਅੰਮ੍ਰਿਤਸਰ ਦੀਆਂ ਤਸਵੀਰਾਂ ਨੇ। ਹੜ੍ਹ ਪੀੜਤ ਲੋੜਵੰਦ ਪਰਿਵਾਰਾਂ ਨੂੰ ਮੱਝਾਂ ਗਾਵਾਂ ਦੀ ਦੇਣ ਦੀ ਸੇਵਾ ਕੀਤੀ ਜਾ ਰਹੀ ਆ। ਬੈਗ, ਕਾਪੀਆਂ, ਕਿਤਾਬਾਂ ਤੇ ਹੋਰ ਜਿਹੜਾ ਜ਼ਰੂਰੀ ਸਮਾਨ ਆ, ਉਹਨਾਂ ਨੂੰ ਜਿਹੜਾ ਦਿੱਤਾ ਜਾ ਰਿਹਾ, ਤੁਸੀਂ ਦੇਖ ਸਕਦੇ ਹੋ। ਅਤੇ ਅੰਮ੍ਰਿਤਸਰ ਡੀਸੀ ਦਾ ਖਾਸ ਜਿਹੜਾ ਵੱਡਾ ਸਹਿਯੋਗ ਦਿੱਤਾ ਜਾ ਰਿਹਾ। ਤਸਵੀਰਾਂ ਤੁਹਾਨੂੰ ਅੰਮ੍ਰਿਤਸਰ ਦੇ ਮਾਤਾ ਕੌਲਾਂ ਜੀ ਭਲਾਈ ਕੇਂਦਰ ਦੀਆਂ ਲਗਾਤਾਰ ਸਾਂਝੀ ਕਰ ਰਿਹਾ। ਪਹਿਲਾਂ ਵੀ ਜਿਹੜਾ ਕਿ ਭਾਈ ਗੁਰਇਕਬਾਲ ਵੱਲੋਂ ਜਦੋਂ ਜਦੋਂ ਹੜ੍ਹ ਪੀੜਤ ਇਲਾਕਿਆਂ ਵਿੱਚ ਪਹਿਲਾਂ ਵੀ ਜਿਹੜੀ ਰਾਹਤ ਸਮੱਗਰੀ ਜਿਹੜੀ ਪਹੁੰਚਾਈ ਗਈ ਆ, ਹੁਣ ਵੀ ਇਹਨਾਂ ਵੱਲੋਂ ਵੱਡੀ ਸੇਵਾ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਉਪਰਾਲਾ ਕੀਤਾ ਜਾ ਰਿਹਾ। ਅੰਮ੍ਰਿਤਸਰ ਦੇ ਡੀਸੀ ਸਾਹਿਬ ਜਿਹੜੇ ਨਾਲ ਨੇ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਲਗਾਤਾਰ ਜਿਹੜੀਆਂ ਸਾਂਝੀ ਕੀਤੀ ਜਾ ਰਹੀਆਂ, ਉਹਨਾਂ ਵੱਲੋਂ ਜਿਹੜੀ ਦਿੱਤੀ ਜਾ ਰਹੀਆਂ ਨੇ।
ਲਗਾਤਾਰ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਅੰਮ੍ਰਿਤਸਰ ਦੀਆਂ ਸਾਂਝੀ ਕੀਤੀਆਂ, ਜਿੱਥੇ ਕਿ ਭਾਈ ਗੁਰਇਕਬਾਲ ਵੱਲੋਂ ਜਿਹੜੀ ਕਿ ਸੇਵਾ ਨਿਭਾਈ ਜਾ ਰਹੀ ਆ। ਬਿਲਕੁਲ ਜੀ। ਭਾਈ ਸਾਹਿਬ, ਕੀ ਕੀ ਦਿੱਤਾ ਜਾ ਰਿਹਾ ਜੀ? ਕਿਹੜੀਆਂ ਗਾਵਾਂ ਮੱਝਾਂ ਜਾ ਰਹੀਆਂ?
ਅੱਜ ਦੋ ਮੱਝਾਂ ਤੇ ਇੱਕ ਗਾਂ ਦਿੱਤੀ ਜਾ ਰਹੀ ਹੈ। ਇਹ ਤਾਲਬਪੁਰ ਪਿੰਡ ਹੈ ਰਮਦਾਸ ਦਾ, ਉੱਥੋਂ ਦੇ ਪਰਿਵਾਰ ਨੂੰ, ਦੂਜਾ ਪਿੰਡ ਰਾਮਦਾਸ ਬੌਲੀ, ਤੀਜਾ ਪਿੰਡ ਗਰਾਈਆਂ, ਪੰਜ ਗਰਾਈਆਂ ਅਜਨਾਲਾ। ਇਹ ਤਿੰਨ ਪਰਿਵਾਰਾਂ ਨੂੰ ਡੀਸੀ ਮੈਡਮ ਬੀਬੀ ਕੋਲਾਂ ਭਲਾਈ ਕੇਂਦਰ ਵੱਲੋਂ ਜੋ ਸਾਰੀਆਂ ਸੰਗਤਾਂ ਵੱਲੋਂ 13 ਦੀ ਅਨਾਉਂਸਮੈਂਟ ਕੀਤੀ ਗਈ ਸੀ ਤੇ ਇਹ ਅੱਜ ਤਿੰਨ ਪਾ ਕੇ ਚਾਰ ਹੋ ਜਾਣਗੀਆਂ। ਇਸ ਤੋਂ ਬਾਅਦ ਵੀ ਅਗਲੀਆਂ 13 ਦੀ ਵੀ। ਔਰ ਇਹ ਮੈਨੂੰ ਆਪਣੇ ਆਪ ਹੀ ਮਹਿਸੂਸ ਹੋਇਆ ਵੀ ਇਹ ਸਭ ਤੋਂ ਵਧੀਆ ਜ਼ਰੂਰੀ ਹੈ। ਜਿਹੜੀ ਵੀਰਵਾਰ ਗਾਂ ਦਿੱਤੀ ਗਈ, ਉਹ 13 ਕਿਲੋ ਦੁੱਧ ਦਿੰਦੀ ਸੀ। ਜੇ 3 ਕਿਲੋ ਘਰ ਵੀ ਵਰਤ ਲਵੇ, 10 ਕਿਲੋ ਵੇਚ ਲਵੇ, ਉਹਦੀ ਰੋਜੀ ਚੱਲ ਜਾਣੀ ਹੈ। ਇਸੇ ਤਰ੍ਹਾਂ ਇਹ ਅੱਜ ਜਿਹੜੀਆਂ ਦੋ ਮੱਝਾਂ ਇੱਕ ਗਾਂ, ਇਹਨਾਂ ਥੱਲੇ ਝੋਟੀਆਂ ਵੀ ਨਾਲ ਹੀ ਨੇ ਤੇ ਉਹ ਵੀ ਨਾਲ ਹੀ ਕਰ ਰਹੀਆਂ ਨੇ। ਹੁਣ ਆਪਾਂ ਇਹ ਕਾਰਵਾਈ ਕਰ ਲਈਏ।
ਨੀਲੀ ਨਸਲ ਦੀ ਹੈਗੀ ਆ ਜੀ ਇਹ?
ਹੈ।
ਨੀਲੀ ਨਸਲ ਦੀ ਹੈ ਜੀ?
ਹੈ ਜੀ।
ਨੀਲੀ ਨਸਲ ਤੇ ਮੋਹਰੇ।
ਕਿਹੜੀ ਨਸਲ ਦੀ ਹੈਗੀ ਹੈ?
ਹਾਂਜੀ, ਨੀਲੀ ਨਸਲ ਤੇ ਮੋਹਰੇ ਦੀ, ਮੈਨੂੰ ਇਹਦੇ ਬਾਰੇ ਨਹੀਂ ਜਾਣਕਾਰੀ।
ਭਾਈ ਸਾਹਿਬ, ਇਸ ਤੋਂ ਇਲਾਵਾ ਹੋਰ ਕੀ ਕੀ ਦਿੱਤਾ ਜਾ ਰਿਹਾ?
ਨੀਲੀ।
ਜਿਵੇਂ ਬੱਚਿਆਂ ਨੂੰ ਵੱਡੀਆਂ ਸਮੱਸਿਆਵਾਂ ਆ ਰਹੀਆਂ ਹੜ੍ਹਾਂ ਦੇ ਪਾਣੀ ਕਾਰਨ ਕਾਪੀ ਕਿਤਾਬਾਂ
ਇਹ ਹੁਣ ਜਿਹੜਾ ਅਗਲਾ ਪੜਾਅ ਹੈ, ਫੋਲਡਿੰਗ ਬੈੱਡ, ਸਿਰਹਾਣੇ, ਗੱਦੇ ਤੇ ਕੰਬਲ ਜਿਹੜੇ ਵਧੀਆ ਮੋਟੇ ਤੇ ਨਾਲ ਚਾਦਰਾਂ, ਇਹ ਚੀਜ਼ਾਂ ਜਿਹੜੀਆਂ ਘਰਾਂ 'ਚ ਸਾਰੀਆਂ ਖਤਮ ਹੋ ਗਈਆਂ ਨੇ।
ਆ ਸਕੂਲ ਬੈਗ
ਫਿਰ ਉਸ ਤੋਂ ਬਾਅਦ ਬਾਲੇ, ਟਾਇਲ ਤੇ ਸੀਮਟ ਜਿਨ੍ਹਾਂ ਦੇ ਘਰ ਡਿੱਗ ਪਏ ਆ।
ਅੱਜ ਕੀ ਦਿੱਤਾ ਬੱਚਿਆਂ ਵਾਸਤੇ?
ਬੱਚਿਆਂ ਲਈ ਇਹ ਬੈਗ ਦੇ ਵਿੱਚ ਪੈਨਸਲਾਂ ਵੀ ਨੇ, ਕਲਰਡ ਪੈਨਸਲਾਂ ਵੀ ਨੇ, ਦੂਜੀਆਂ ਵੀ ਨੇ, 10-10 ਕਾਪੀਆਂ ਵੀ ਨੇ ਤੇ ਆਪਣਾ ਜਮੈਟਰੀ ਬਾਕਸ ਵੀ ਹੈ। ਜੋ ਵੀ ਬੱਚੇ ਦੇ ਸਕੂਲ ਦਾ ਸਾਧਨ ਹੈ, ਸਾਰਾ ਇਹਦੇ ਵਿੱਚ ਪ੍ਰੋਵਾਈਡ ਕੀਤਾ ਗਿਆ।
ਬਿਲਕੁਲ ਤੁਸੀਂ ਦੇਖ ਸਕਦੇ ਹੋ ਅੰਮ੍ਰਿਤਸਰ ਦੇ ਡੀਸੀ ਜਿਹੜੇ ਕਿ ਸਾਕਸ਼ੀ ਜੀ ਨੇ, ਤੁਸੀਂ ਦੇਖ ਸਕਦੇ ਹੋ ਜਿਹੜੀਆਂ ਨੀਲੀਆਂ ਗਾਵਾਂ ਤੇ ਮੱਝਾਂ ਜੀ ਦਿੱਤੀ ਜਾ ਰਹੀਆਂ ਨੇ, ਵੱਡਾ ਉਪਰਾਲਾ ਕੀਤਾ ਜਾ ਰਿਹਾ ਵਾ। ਉਹ ਪਰਿਵਾਰਕ ਮੈਂਬਰ ਵੀ ਇੱਥੇ ਆਏ ਨੇ ਜਿਨ੍ਹਾਂ ਨੂੰ ਇਹ ਜਿਹੜੀਆਂ ਗਾਵਾਂ ਮੱਝਾਂ ਦਿੱਤੀ ਜਾ ਰਹੀਆਂ ਨੇ। ਭਾਈ ਗੁਰਇਕਬਾਲ ਸਿੰਘ ਦੇ ਅਤੇ ਅੰਮ੍ਰਿਤਸਰ ਦੇ ਡੀਸੀ ਜਿਹੜੇ ਮੈਮ ਨੇ ਉਹ ਵੀ ਨਾਲ ਨੇ। ਤੁਸੀਂ ਦੇਖ ਸਕਦੇ ਹੋ ਪਰਿਵਾਰਾਂ ਨੂੰ ਜਿਹੜੀਆਂ ਦਿੱਤੀ ਜਾ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਲਗਾਤਾਰ ਅਸੀਂ ਸਾਂਝੀ ਕਰ ਰਹੇ ਹਾਂ। ਬਿਲਕੁਲ ਤੁਸੀਂ ਦੇਖ ਸਕਦੇ ਹੋ ਮੱਝਾਂ ਤੇ ਗਾਵਾਂ ਜਿਹੜੀਆਂ ਕਿ ਤਸਵੀਰਾਂ ਤੁਹਾਨੂੰ ਲਗਾਤਾਰ ਸਾਂਝੀ ਕਰ ਰਹੇ ਹਾਂ ਅੰਮ੍ਰਿਤਸਰ ਤੋਂ ਬੀਬੀ ਕੋਲਾ ਜੀ ਭਲਾਈ ਕੇਂਦਰ। ਭਾਈ ਨਾਲ ਹੋਇਓ। ਬੀਬੀ ਕੋਲਾ ਜੀ ਭਲਾਈ ਕੇਂਦਰ ਵੱਲੋਂ ਭਾਈ ਗੁਰਇਕਬਾਲ ਵੱਲੋਂ ਜਿਹੜੀ ਦਿੱਤੀ ਜਾ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਪਰਿਵਾਰਕ ਮੈਂਬਰ ਨਾਲ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਲਗਾਤਾਰ ਸਾਂਝੀ ਕਰ ਰਹੇ ਹਾਂ। ਅੰਮ੍ਰਿਤਸਰ ਦੇ ਡੀਸੀ ਮੈਮ ਨਾਲ ਨੇ, ਭਾਈ ਗੁਰਇਕਬਾਲ ਜੀ ਵੱਲੋਂ ਜਿਹੜਾ ਉਪਰਾਲਾ ਕੀਤਾ ਜਾ ਰਿਹਾ।
ਹੁਣ ਕਿੱਦਾਂ ਰਾਹਤ ਨੂੰ ਵੇਖ ਰਹੇ ਹੋ ਕਿ ਤੁਹਾਨੂੰ ਅੱਜ?
ਬਿਲਕੁਲ ਤੁਸੀਂ ਦੇਖ ਸਕਦੇ ਹੋ ਪਰਿਵਾਰਾਂ ਨੂੰ ਜਿਹੜਾ ਕਿ ਲਗਾਤਾਰ ਮਿਲਦੀਆਂ ਨੇ ਸਹੂਲਤ ਵਾਸਤੇ ਗਾਵਾਂ ਮੱਝਾਂ ਦਿੱਤੀ ਜਾ ਰਹੀਆਂ ਨੇ। ਤਸਵੀਰਾਂ ਤੁਹਾਨੂੰ ਲਗਾਤਾਰ ਜਿਹੜੀਆਂ ਸਾਂਝੀ ਕੀਤੀਆਂ ਜਾ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਅੰਮ੍ਰਿਤਸਰ ਦੀਆਂ ਲਗਾਤਾਰ ਬੋਲੇ ਸੋ ਨਿਹਾਲ ਦੇ ਜੈਕਾਰੇ ਲਾਏ ਜਾ ਰਹੇ ਨੇ, ਚੜ੍ਹਦੀ ਕਲਾ ਦੇ ਨਾਅਰੇ ਲਾਏ ਨੇ ਅਤੇ ਉਹਨਾਂ ਪਰਿਵਾਰਾਂ ਨੂੰ ਦਿੱਤਾ ਜਾ ਰਿਹਾ ਜਿਨ੍ਹਾਂ ਦੇ ਹੜ੍ਹ ਪੀੜਤਾਂ ਦੇ ਵਿੱਚ ਮੱਝਾਂ ਗਾਵਾਂ ਦਾ ਨੁਕਸਾਨ ਹੋਇਆ ਸੀ। ਵੱਡੇ ਜਿਹੜੇ ਨੇ, ਤੁਸੀਂ ਦੇਖ ਸਕਦੇ ਹੋ ਇੱਧਰ ਪਰਿਵਾਰ ਵੀ ਜਿਹੜੇ ਰੋ ਰੋ ਕੇ ਆਪਣਾ ਦਰਦ ਬਿਆਨ ਕਰ ਰਹੇ ਨੇ, ਉਹਨਾਂ ਨੂੰ ਵੀ ਜਿਹੜੀ ਸਹੂਲਤ ਦਿੱਤੀ ਜਾ ਰਹੀ ਆ। ਤੁਸੀਂ ਦੇਖ ਸਕਦੇ ਹੋ। ਮਾਤਾ ਜੀ, ਅੱਖਾਂ 'ਚ ਅੱਥਰੂ ਆ ਗਏ ਨੇ, ਕੀ ਗੱਲ ਹੋ ਗਈ ਅੱਜ? ਬਿਲਕੁਲ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਲਗਾਤਾਰ ਸਾਂਝੀ ਕਰ ਰਹੇ ਹਾਂ ਉਸ ਪਰਿਵਾਰਾਂ ਦੀਆਂ ਜਿਨ੍ਹਾਂ ਦੇ ਪਰਿਵਾਰ ਦੀਆਂ ਦੁੱਖ ਜਿਹੜਾ ਅੱਜ ਖੁਸ਼ੀ ਵਿੱਚ ਆ, ਕਿਉਂਕਿ ਉਹਨਾਂ ਨੂੰ ਪਰਿਵਾਰਾਂ ਨੂੰ ਮੱਝਾਂ ਗਾਵਾਂ ਦਿੱਤੀ ਜਾ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਇਹ ਉਹ ਪਰਿਵਾਰ ਨੇ। ਬਿਲਕੁਲ ਤੁਸੀਂ ਦੇਖ ਸਕਦੇ ਹੋ, ਲਗਾਤਾਰ ਤੁਹਾਨੂੰ ਤਸਵੀਰਾਂ ਜਿਹੜੀਆਂ ਸਾਂਝੀ ਕਰ ਰਹੇ ਹਾਂ।
ਜੀ ਦਾ ਪਰਿਵਾਰ ਪਿੰਡ ਰਾਮਦਾਸ ਬੌਲੀ, ਇਹਨਾਂ ਦੇ ਆਪ ਜੀ ਹੋ ਇਹ ਪਹਿਲੇ ਮੱਝ ਡੈਥ ਹੋ ਗਈ ਸੀ।
ਇਹ ਬੇਟੀ ਆ, ਆਜੋ ਆ ਪਾਪਾ ਜੀ।
ਬਿਲਕੁਲ ਜੀ, ਗੱਲਬਾਤ ਕਰਾਂਗੇ। ਮਾਤਾ ਜੀ, ਅੱਜ ਅੱਖਾਂ 'ਚੋਂ ਅੱਥਰੂ ਕਿਉਂ ਆ ਗਏ, ਕੀ ਗੱਲ ਹੋ ਗਈ ਅੱਜ?
ਖੁਸ਼ੀ ਮਿਲੀ ਹੈ ਵੀ ਥੋੜੀ ਜਿਹੀ ਰਾਹਤ ਮਿਲੀ ਸਾਨੂੰ। ਬੱਚੇ ਦੁੱਧ ਤੋਂ ਤਰਲੇ ਲੈਣ ਡਏ ਨੇ, ਗਾਵਾਂ ਦੋ ਡੁੱਬ ਕੇ ਮਰ ਗਈਆਂ ਨੇ।
ਤੁਹਾਡਾ ਕਿੰਨਾ ਕੁ ਪਸ਼ੂ ਨੁਕਸਾਨ ਹੋਇਆ, ਕਿੰਨੇ ਕੁ ਤੁਹਾਡੇ ਪਸ਼ੂ ਸੀ?
ਦੋ ਮਰੇ ਆ, ਤਿੰਨ ਮਿਲ ਗਏ ਸੀ।
ਦੋ ਮਰੇ ਸੀ, ਤਿੰਨ ਮਿਲ ਗਏ ਹੁਣ। ਤੇ ਕਿਹੜੇ ਪਿੰਡ ਦੇ ਤੁਸੀਂ ਰਹਿਣ ਵਾਲੇ ਹੋ?
ਹਾਂਜੀ। ਅਸੀਂ ਸਿੰਘੋ ਕਹਿੰਦੇ, ਸਿੰਘੋ ਕਹਿੰਦੇ, ਰਮਦਾਸ ਦੇ।
ਹੈ ਰਮਦਾਸ ਦੇ। ਕੀ ਲੱਗਦਾ ਸੀ ਭਾਈ ਗੁਰਇਕਬਾਲ ਜੀ ਨੇ ਵਧੀਆ ਉਪਰਾਲਾ ਕੀਤਾ, ਤੁਹਾਨੂੰ ਪਸ਼ੂ ਦੇ ਕੇ ਤੁਹਾਡਾ ਰੋਜੀ ਰੋਟੀ ਚਲਾਤੀ ਆ?
ਹਾਂਜੀ, ਬਹੁਤ ਵਧੀਆ ਧੰਨਵਾਦ ਕੀਤਾ ਜੀ ਇਹਨਾਂ ਨੇ ਸਾਡਾ, ਬਹੁਤ ਗਰੀਬਾਂ ਦੀ ਮਦਦ ਕੀਤੀ ਹੈ।
ਕੀ ਲੱਗਦਾ ਨਹੀਂ ਜੇਕਰ ਭਾਈ ਸਾਹਿਬ ਨਾ ਸੋਚਦੇ ਤੇ ਅੱਜ ਅਸੀਂ ਦੁੱਧ ਪਾਣੀ ਤੋਂ, ਚਾਹ ਪਾਣੀ ਤੋਂ ਬੈਠੇ ਹੁੰਦੇ?
ਬਹੁਤ ਮੁਸ਼ਕਿਲ ਆਣ ਡਈ ਸੀ ਸਾਨੂੰ, ਬਹੁਤ ਦਿੱਕਤ ਆਣ ਡਈ। ਸਾਡੇ ਪਿੰਡ ਜਾ ਕੇ ਇਹਨਾਂ ਨੇ ਬਹੁਤ ਮਦਦ ਕੀਤੀ ਸਾਡੀ।
ਕਿੰਨੇ ਕੁ ਦਾ ਤੁਹਾਡੇ ਪਸ਼ੂ ਜਿਹੜੇ ਨੁਕਸਾਨ ਹੋ ਗਿਆ ਪਸ਼ੂਆਂ ਦਾ?
ਦੋ ਗਾਵਾਂ ਜੀ।
ਕਿੰਨੇ ਕਿੰਨੇ ਦੇ ਪਸ਼ੂ ਸੀ?
ਹੋਣਗੇ 30-30 40-40 ਹਜ਼ਾਰ ਦੇ। ਝੂਠ ਮਾਰਨ ਚ ਤਾਂ ਜੋ ਮਰਜ਼ੀ ਮਾਰੀ ਜੇ ਕੋਈ।
ਕੀ ਲੱਗਦਾ ਹੁਣ ਤੁਸੀਂ ਘਰੇ ਵੀ ਦੁੱਧ ਆਪ ਪੀਓਗੇ ਤੇ ਨਾਲ ਦੁੱਧ ਗਾਂ ਤੁਸੀਂ ਵਪਾਰੀ ਕੰਮਕਾਰ ਵੀ ਕਰੋਗੇ ਤੁਸੀਂ ਨਾਲ?
ਹਾਂ ਹਾਂਜੀ, ਬੱਚੇ ਆਪਣਾ ਕੰਮ ਕਰਦੇ ਸੀ, ਸੌਦਾ ਪੱਤਾ ਲੈ ਲੈਂਦੇ ਸੀ ਵੇਚ ਕੇ, ਟਾਈਮ ਪਾਸ ਆਪਣਾ ਕਰਦੇ। ਪੈਲੀ ਬੰਨਾ ਤਾਂ ਹੈ ਨਹੀਂ, ਦਿਹਾੜੀ ਧੱਪਾ ਕਰਦੇ ਆ। ਹਾਂ, ਤੇ
ਕੀ ਲੱਗਦਾ ਹੜ੍ਹਾਂ ਦੀ ਵੱਡੀ ਮਾਰ ਵੱਜੀ ਹੈ ਤੁਹਾਨੂੰ, ਤੁਹਾਡੇ ਪਰਿਵਾਰਾਂ ਨੂੰ?
ਘਰ ਬਰਬਾਦ ਹੋਏ ਪਏ ਆ, ਘਰਾਂ ਨੂੰ ਜਾਣ ਨੂੰ ਜੀ ਨਹੀਂ ਕਰਦਾ, ਕਿਸੇ ਦੇ ਘਰ 'ਚ ਬੈਠੇ ਆ, ਡਿੱਗਣ ਡੇ ਨੇ। ਬਾਲੇ ਵਾਲੇ ਕਮਰੇ ਆ, ਆਹ ਬਾਲੇ ਵਾਲੇ ਕਮਰੇ ਆ।
ਬਿਲਕੁਲ, ਕੋਈ ਨਹੀਂ ਮਾਤਾ, ਰੋ ਨਾ। ਤੁਸੀਂ ਦੇਖਿਆ ਰੋ ਰੋ ਕੇ ਆਪਣਾ ਦਰਦ ਬਿਆਨ ਕਰ ਰਹੀ ਆ। ਵੱਡੀਆਂ ਤਸਵੀਰਾਂ ਤੁਹਾਨੂੰ ਲਗਾਤਾਰ ਸਾਂਝੀ ਕਰ ਰਹੇ ਆ ਉਸ ਪਰਿਵਾਰ ਦੀਆਂ, ਜਿਨ੍ਹਾਂ ਪਰਿਵਾਰਾਂ ਨੂੰ ਤੁਸੀਂ ਦੇਖ ਸਕਦੇ ਹੋ ਅੱਜ ਰੋ ਰੋ ਕੇ ਆਪਣਾ ਦਰਦ ਬਿਆਨ ਕੀਤਾ ਅਤੇ ਇਹਨਾਂ ਪਰਿਵਾਰਾਂ ਨੂੰ ਅੱਜ ਪਸ਼ੂ ਜਿਹੜੇ ਦਿੱਤੇ ਗਏ ਨੇ। ਤੁਸੀਂ ਦੇਖ ਸਕਦੇ ਹੋ ਇਹਨਾਂ ਦੀ ਵੱਡੀ ਜਿਹੜੀ ਮਾਰ ਵੱਜੀ ਆ ਤੇ ਗੱਲਬਾਤ ਵੀ ਜ਼ਰੂਰ ਕਰਾਂਗੇ ਉਸ ਪਰਿਵਾਰ ਦੇ ਨਾਲ ਜਿਨ੍ਹਾਂ ਨੂੰ ਜਿਹੜੀਆਂ ਇਹ ਪਸ਼ੂ ਮਿਲੇ ਨੇ। ਵੀਰੇ, ਕੀ ਨਾਂ ਤੇਰਾ? ਕੀ ਨਾਂ ਤੇਰਾ?
ਗਗਨਦੀਪ ਕੌਰ।
ਗਗਨਦੀਪ, ਕਿਹੜੇ ਪਿੰਡ ਦੇ ਹੋ?
ਅਸੀਂ ਬੋਲੀ ਪਿੰਡ ਦੇ ਹਾਂ।
ਬੋਲੀ ਪਿੰਡ ਦੇ ਹੋ।
ਹਾਂਜੀ।
ਤੇ ਤੁਹਾਡਾ ਕੀ ਨੁਕਸਾਨ ਹੋਇਆ ਸੀ ਹੜ੍ਹਾਂ ਵਿੱਚੋਂ?
ਸਾਡਾ ਮਤਲਬ ਸਾਰੇ ਪਿੰਡ ਦਾ, ਮਤਲਬ ਪੈਲੀ ਦਾ ਵੀ ਹੋ ਗਿਆ ਸੀ, ਘਰ ਦਾ ਵੀ ਬਹੁਤ ਜ਼ਿਆਦਾ ਹੋਇਆ ਸੀ।
ਹਾਂ
ਤੇ ਬਾਕੀ ਇਹ ਵੀ ਮੈਂ ਆਪਣੀ ਮਿਹਨਤ ਕਰਕੇ ਲਈ ਸੀ ਮੱਝ, ਤੇ ਉਹਦੇ ਕਰਕੇ ਬੜਾ ਮੈਨੂੰ ਦੁੱਖ ਹੋਇਆ।
ਹਾਂ, ਕਿੰਨੇ ਕੁ ਦੀ ਲਈ?
ਸਾਡੇ ਕਮ ਸੇ ਕਮ 70,000 ਦੀ ਪਈ ਸੀ।
70,000 ਦੀ।
ਹਾਂਜੀ, ਉਹ ਮੈਂ ਆਪ ਮਿਹਨਤ ਕੀਤੀ ਮੈਚ ਖੇਡ ਖੇਡ ਕੇ।
ਹਾਂ, ਮੈਂ ਮੈਚ ਖੇਡਿਆ?
ਕਬੱਡੀ ਦੇ ਮੈਚ ਮੇਰੇ ਹੁੰਦੇ ਸੀ।
ਅੱਛਾ।
ਤੇ ਮੈਂ 10 ਤਰੀਕ ਨੂੰ ਗਏ ਹਾਂ ਤੇ ਉਹਦੇ ਕਰਕੇ ਮੈਨੂੰ ਬਾਅਦ ਚੋਂ ਪਤਾ ਲੱਗਾ ਵੀ ਮੇਰੀ ਮੱਝ ਪੂਰੀ ਹੋ ਗਈ ਆ। ਮੈਚ ਮੇਰਾ ਚੱਲਦਾ ਪਿਆ, ਮੈਨੂੰ ਘਰਦਿਆਂ ਨੇ ਕੁਝ ਨਹੀਂ ਸੀ ਦੱਸਿਆ। ਤੇ ਮੇਰੀ ਛੋਟੀ ਭੈਣ ਦਾ ਮੈਨੂੰ ਫੋਨ ਆਉਂਦਾ ਰਿਹਾ ਤੇ ਮੈਂ ਆਖਿਆ ਕੋਈ ਟੈਨਸ਼ਨ ਆ, ਉਹ ਦੱਸਦੀ ਨਹੀਂ, ਕਹਿੰਦੀ ਕੋਈ ਟੈਨਸ਼ਨ ਨਹੀਂ। ਉਸ ਤੋਂ ਬਾਅਦ ਉਹਨਾਂ ਮੈਨੂੰ ਦੱਸਿਆ ਤੇ ਫਿਰ ਮੈਂ ਬੱਸ ਵਿੱਚ ਹੀ ਮੇਰਾ ਰੋਣ ਨਿਕਲ ਗਿਆ ਸੀ। ਤੇ ਆਪਣੇ ਸਿਰ ਤੇ ਲਈ ਸੀ। ਜੱਟਾਂ ਦੇ ਦੋ ਕੰਮ ਤੇ ਚੱਲਦਾ ਵਾ ਸਾਰਾ ਕਾਰੋਬਾਰ, ਇੱਕ ਤਾਂ ਫਸਲ ਹੋ ਗਿਆ ਤੇ ਇੱਕ ਆਹ ਫਲ ਦੇ ਸਿਰ ਤੇ ਚੱਲਦਾ। ਤੇ ਚਲੋ ਵੀ ਹੁਣ ਇਹਨਾਂ ਮਦਦ ਕੀਤੀ ਮਾਤਾ ਕੋਲਾਂ ਜੀ ਉਹਨਾਂ ਸੇਵਾ ਕੇਂਦਰ ਨੇ, ਬਹੁਤ ਧੰਨਵਾਦ ਕਰਦੇ ਇਹਨਾਂ ਦਾ।
ਕੀ ਲੱਗਦਾ ਜਿਹੜਾ ਤੁਹਾਡਾ ਮਿਹਨਤ ਕਮਾਈ ਕੀਤੀ ਸੀ ਤੁਸੀਂ, ਜਿਹੜਾ ਤੁਹਾਡਾ ਨੁਕਸਾਨ ਹੋਇਆ ਸੀ, ਇਹ ਨੁਕਸਾਨ ਤੁਹਾਡਾ ਕਿਤੇ ਪੂਰਾ ਹੋ ਗਿਆ ਕਿਤੇ ਤੁਹਾਨੂੰ?
ਹਾਂਜੀ, ਬਹੁਤ ਪੂਰਾ ਹੋ ਗਿਆ, ਬਹੁਤ ਜ਼ਿਆਦਾ।
ਕੀ ਕਹਿਣਾ ਚਾਹੋਗੇ ਭਾਈ ਸਾਹਿਬ ਨੂੰ?
ਬਹੁਤ ਬਹੁਤ ਧੰਨਵਾਦ ਕਰਦੇ ਆ। ਜਿੰਨੀ ਅੱਗੇ ਮੈਨੂੰ ਇਹ ਵੀ ਮੈਂ ਜਿੰਨੀ ਅੱਗੇ ਜਾਊਂ, ਮੈਂ ਵੀ ਕਿਸਾਨਾਂ ਦੀ ਸਾਰਿਆਂ ਦੀ ਮਦਦ ਕਰੂੰ ਜਿੰਨੀ ਹੋ ਸਕੂਗੀ।
ਕਬੱਡੀ 'ਚ ਕੀ ਖੇਡਦੇ ਹੋ?
ਕਬੱਡੀ 'ਚ ਮੈਂ ਜਾਫੀ ਹਾਂ।
ਜਾਫੀ ਹੋ। ਕਿਹੜੀ ਟੀਮ ਦੇ?
ਹਾਂਜੀ। ਹਾਂ, ਜੋਧਪੁਰ ਚੀਮਾ ਪਿੰਡ ਹੈ, ਉੱਥੋਂ ਦੀ।
ਠੀਕ ਹੈ।
ਹਾਂਜੀ।
ਉਮਰ ਕਿੰਨੀ ਤੁਹਾਡੀ?
ਮੇਰੀ 24 ਸਾਲ।
24 ਸਾਲ ਉਮਰ ਹੈ।
ਹਾਂਜੀ।
ਠੀਕ ਲੱਗਦਾ ਪੂਰਾ ਪੰਜਾਬ ਦਾ ਨਾਂ ਰੋਸ਼ਨ ਕਰੋਗੇ, ਜਿੱਥੇ ਗਰੀਬਾਂ ਦੀ ਹੈਲਪ ਕਰੋਗੇ, ਮੈਚ ਖੇਡੋਗੇ, ਉਹਨਾਂ ਚੋਂ ਦਸਵੰਧ ਕੱਢ ਕੇ ਜ਼ਰੂਰ ਹੜ੍ਹਾਂ ਪੀੜਤਾਂ ਵਾਸਤੇ ਲਾਓਗੇ?
ਜ਼ਰੂਰ, ਜਿੰਨੀ ਹੋ ਸਕੀ ਮੈਂ ਵੱਧ ਤੋਂ ਵੱਧ ਕਰੂੰ ਜ਼ਰੂਰ।
ਠੀਕ ਹੈ। ਭਾਈ ਸਾਹਿਬ, ਕੀ ਕਹਿਣਾ ਚਾਹੋਗੇ? ਤੁਹਾਡਾ ਬੇਟਾ ਹੈ?
ਇਹ ਗੁੜੀਆ ਜੀ ਆਪਣੀ।
ਅੱਛਾ, ਗੁੜੀਆ, ਸੌਰੀ, ਗੁੜੀਆ।
ਹਾਂਜੀ ਹਾਂਜੀ, ਗੁੜੀਆ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਬਹੁਤ ਬਹੁਤ ਧੰਨਵਾਦ ਕਰਦੇ ਨੇ।
ਤੇ ਕੀ ਕਹਿਣਾ ਚਾਹੋਗੇ ਅੱਜ ਇਹਨਾਂ ਨੂੰ?
ਇਹ ਨਾਲ ਬਹੁਤ ਖੁਸ਼ੀ ਹੋਈ ਆ ਵੀ ਗੁੱਡੀ ਨੇ ਮਿਹਨਤ ਕੀਤੀ ਹੈ, ਇੱਥੋਂ ਤੱਕ ਪਹੁੰਚੀ ਆ, ਤੇ ਇਹਨਾਂ ਦਾ ਵੀ ਬਹੁਤ ਧੰਨਵਾਦ ਆ ਜਿਨ੍ਹਾਂ ਵੀ ਸਾਡੀ ਬਾਂਹ ਫੜੀ ਆ। ਮੱਝ ਇੱਦਾਂ ਪੂਰੀ ਹੋ ਗਈ ਪਾਣੀ ਦੇ ਵਿੱਚ, ਤੇ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਧੰਨਵਾਦ ਜੀ। ਬਿਲਕੁਲ ਗੱਲਬਾਤ ਵੀ ਕਰਾਂਗੇ ਡੀਸੀ ਸਾਹਿਬ ਨਾਲ। ਡੀਸੀ ਮੈਮ, ਬਿਲਕੁਲ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਲਗਾਤਾਰ ਸਾਂਝੀ ਕਰ ਰਹੇ ਹਾਂ ਅੰਮ੍ਰਿਤਸਰ ਦੇ ਡੀਸੀ ਸਾਹਿਬ ਦੀਆਂ, ਜਿੱਥੇ ਕਿ ਇਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਭਾਈ ਗੁਰਇਕਬਾਲ ਜੀ, ਫੋਨ ਤੋਂ ਪਿੱਛੇ। ਬਿਲਕੁਲ ਸਨਮਾਨਿਤ ਕੀਤਾ ਜਾ ਰਿਹਾ ਭਾਈ ਗੁਰਇਕਬਾਲ ਜੀ ਵੱਲੋਂ ਵੱਡੀ ਜਿਹੜੀ ਸੇਵਾ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਹੜ੍ਹ ਪੀੜਤਾਂ ਵਾਸਤੇ ਅੱਜ ਜਿਹੜੇ ਨੇ ਦੁਧਾਰੂ ਪਸ਼ੂ ਦਿੱਤੇ ਗਏ ਨੇ। ਬੋਲੇ ਸੋ ਨਿਹਾਲ ਦੇ ਸਤਿ ਸ੍ਰੀ ਅਕਾਲ ਦੇ ਜੈਕਾਰੇ ਲਾਏ ਜਾ ਰਹੇ ਨੇ। ਵੱਡੀ ਸੇਵਾ ਜਿਹੜੀ ਕੀਤੀ ਜਾ ਰਹੀ ਹੈ, ਬਹੁਤ ਧੰਨਵਾਦ ਉਹਨਾਂ ਦਾ। ਬਿਲਕੁਲ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਅੰਮ੍ਰਿਤਸਰ ਦੀਆਂ ਬੀਬੀ ਕੌਲਾਂ ਜੀ ਭਲਾਈ ਕੇਂਦਰ ਦੀਆਂ ਤੁਹਾਨੂੰ ਸਾਂਝੀ ਕਰ ਰਹੇ ਹਾਂ। ਤੁਸੀਂ ਦੇਖਿਆ ਉਹਨਾਂ ਪਰਿਵਾਰਾਂ ਦੇ ਅੱਖਾਂ ਵਿੱਚੋਂ ਅੱਥਰੂ ਆ ਗਏ ਨੇ ਜਿਹੜੇ ਪਰਿਵਾਰ ਤੁਸੀਂ ਦੇਖ ਸਕਦੇ ਹੋ ਲਗਾਤਾਰ ਜਿਹੜੀਆਂ ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਹਾਂ, ਗੱਲਬਾਤ ਵੀ ਕਰਾਂਗੇ। ਸਾਂਝੀ ਕੀਤੀਆਂ ਅੱਜ ਪਰਿਵਾਰ ਦੇ ਅੱਖਾਂ ਵਿੱਚੋਂ ਅੱਥਰੂ ਆ ਰਹੇ ਨੇ। ਕੀ ਕਹਿਣਾ ਚਾਹੋਗੇ ਅੱਜ ਜਿਹੜਾ ਉਹਨਾਂ ਰੋਜ਼ਗਾਰ ਸ਼ੁਰੂ ਕੀਤਾ, ਅੱਜ ਮੱਝਾਂ ਤੇ ਗਾਵਾਂ ਦਿੱਤੀਆਂ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਬੜਾ ਵੱਡਾ ਦੁੱਖ ਹੈ ਵੀ ਜਿਸ ਚੀਜ਼ ਤੋਂ ਰੋਟੀ ਚੱਲਣੀ ਘਰ ਦੀ, ਉਹ ਪਸ਼ੂ ਦਾ ਹੀ ਮਰ ਜਾਣਾ ਬੜਾ ਵੱਡਾ ਦੁੱਖ ਹੈ।
ਮਾਤਾ ਜੀ ਆਇਓ 2 ਮਿੰਟ।
ਅਤੇ ਉਹਦੇ ਕਰਕੇ ਸਾਨੂੰ ਵੀ ਸ਼ਾਂਤੀ ਮਿਲਦੀ ਵੀ ਸਹੀ ਸੇਵਾ। ਪਹਿਲੀਆਂ ਵੀ ਚੀਜ਼ਾਂ ਜੋ ਮਹਾਰਾਜ ਨੇ ਸੇਵਾ ਲਈ ਹੈ, ਪਰ ਇਹ ਸਭ ਤੋਂ ਵਧੀਆ ਜਿਹਦੇ ਨਾਲ ਉਹਦਾ ਮੁੜ ਵਸੇਬਾ ਹੋ ਜਾਣਾ ਘਰ ਦਾ, ਉਹ ਅੱਜ ਤਿੰਨ ਪਸ਼ੂ ਅੱਜ ਦਿੱਤੇ ਗਏ, ਇੱਕ ਵੀਰਵਾਰ ਦਿੱਤਾ ਸੀ। ਇਸੇ ਤਰ੍ਹਾਂ ਜਾਰੀ ਰਹੇਗਾ ਇਹ ਕੰਮ। ਇਸ ਤੋਂ ਬਾਅਦ ਜਿਹੜੇ ਫੋਲਡਿੰਗ ਬੈੱਡ, ਇਹ ਪਸ਼ੂਆਂ ਦਾ ਨਾਲ ਨਾਲ ਚੱਲੀ ਜਾਏਗਾ। ਫੋਲਡਿੰਗ ਬੈੱਡ ਵੀ ਤੇ ਗੱਦੇ ਵੀ, ਸਿਰਹਾਣੇ ਵੀ, ਚਾਦਰਾਂ ਵੀ, ਕੰਬਲ ਜਿਹੜੇ ਵੱਡੇ ਮੋਟੇ ਸਰਦੀ ਤੋਂ ਵੀ ਬਚਾ ਸਕਣ। ਤੇ ਉਸ ਤੋਂ ਬਾਅਦ ਬਾਲੇ, ਟੈਲਾਂ ਤੇ ਸੀਮੈਂਟ ਜਿਨ੍ਹਾਂ ਦੇ ਘਰ ਡਿੱਗ ਪਏ ਨੇ। ਅਸੀਂ 98765, ਤੁਹਾਡੇ ਹੀ ਨੰਬਰ ਬੋਲਦੇ ਹਾਂ, 98765 25846। ਇਸ ਨੰਬਰ ਤੇ ਕੋਈ ਵੀ ਦੱਸ ਸਕਦਾ ਸਾਨੂੰ ਆਪਣੀ।
ਕੀ ਲੱਗਦਾ ਨਹੀਂ ਇਹ ਪਰਿਵਾਰ ਦਾ ਵੱਡਾ ਰੋਜ਼ਗਾਰ ਸ਼ੁਰੂ ਹੋ ਗਿਆ ਇਸ ਚੀਜ਼ ਦੇ ਨਾਲ, ਜਿਹੜਾ ਮੱਝਾਂ ਗਾਂ ਦਿੱਤੀਆਂ ਵਾ, ਇਹ ਦੁੱਧ ਵੇਚ ਕੇ ਆਪਣਾ ਗਾਂਹ ਕਾਰੋਬਾਰ ਸ਼ੁਰੂ ਕਰਨਗੇ?
ਬਿਲਕੁਲ, ਇਹ ਪਰਿਵਾਰ ਤੁਹਾਡੇ ਸਾਹਮਣੇ ਹੀ ਹੈ, ਤੁਸੀਂ ਲਓ ਇਹਨਾਂ ਦੀ ਰਾਏ ਲਓ।
ਮਾਤਾ ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਭਾਈ ਸਾਹਿਬ ਨੇ ਮੱਝਾਂ ਗਾਵਾਂ ਦਿੱਤੀਆਂ, ਕਿੰਨੀ ਖੁਸ਼ੀ ਆ ਸਾਂਝੀ ਕੀਤੀ ਆ, ਕੀ ਕਹਿਣਾ ਚਾਹੋਗੇ?
ਬਹੁਤ ਖੁਸ਼ ਹਾਂ ਅੱਜ, ਬਹੁਤ ਧੰਨਵਾਦ ਹੈ ਸਹਾਇਤਾ ਵਾਲਿਆਂ ਦਾ, ਬਾਬਾ ਜੀ ਦਾ, ਜਿਨ੍ਹਾਂ ਨੇ ਸਾਡੀ ਗਰੀਬਾਂ ਦੀ ਬਾਂਹ ਫੜੀ ਹੈ। ਬਹੁਤ ਚੰਗਾ ਲੱਗਦਾ, ਬਹੁਤ ਕੁਛ ਤੇ ਹਾਂਜੀ, ਕੰਮ ਕਾਰ ਕਰਾਂਗੇ, ਆਪਣੇ ਘਰਾਂ 'ਚ ਵੇਖਾਂਗੇ ਜਾ ਕੇ ਹੁਣ ਕੀ ਬਣਦਾ ਵਾ।
ਕੀ ਲੱਗਦਾ ਆਪਣਾ ਰੋਜ਼ਗਾਰ ਸ਼ੁਰੂ ਕਰੋਗੇ ਹੁਣ ਤੁਸੀਂ ਕੰਮ ਕਾਰ?
ਕਿਸੇ ਦੇ ਘਰ 'ਚ ਬੈਠੇ ਅਜੇ ਤੇ ਆਹ ਡੇਰੇ ਤੇ ਨਹੀਂ ਗਏ ਅਜੇ, ਡੇਰਾ ਵਾ।
ਅੱਜ ਅੱਖਾਂ 'ਚੋਂ ਅੱਥਰੂ ਕਿਉਂ ਆ ਗਏ ਸੀ ਇਹਦੇ?
ਘਰ ਦੀ ਮੁਸੀਬਤ ਵੇਖ ਕੇ, ਘਰ ਦੀ ਮੁਸ਼ਕਿਲ ਵੇਖ ਕੇ, ਘਰ ਦੇ ਵਿੱਚ ਕੁਝ ਦਿਖਦਾ ਨਹੀਂ ਹੈਗਾ,
ਦਿਖਦਾ ਨਹੀਂ ਆ।
ਤਾਂ ਅੱਥਰੂ ਹੁੰਦੇ ਆ। ਬੜੀ ਮੁਸ਼ਕਿਲ ਨਾਲ ਬਣਾਇਆ ਹੁੰਦਾ ਬੱਚਿਆਂ ਨੇ ਮਿਹਨਤ ਕਰ ਕਰਕੇ। ਹਾਂਜੀ।
ਆ ਭਾਈ ਭੈਣ ਜੀ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਭਾਈ ਸਾਹਿਬ ਵੱਲੋਂ ਪਸ਼ੂ ਦਿੱਤੇ ਗਏ ਨੇ ਉਹਨਾਂ ਲੋੜਵੰਦ ਪਰਿਵਾਰਾਂ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦੇਖੋ ਜੀ, ਤੁਸੀਂ ਜਾਣਦੇ ਹੋ ਇਸ ਸਮੇਂ ਜਿਹੜਾ ਮਾਹੌਲ ਚੱਲ ਰਿਹਾ ਹੈ, ਹੜ੍ਹਾਂ ਦੇ ਨਾਲ ਬਹੁਤ ਪਰਿਵਾਰ ਪ੍ਰਭਾਵਿਤ ਹੋਏ ਹੈ, ਬੜੇ ਪਰਿਵਾਰ, ਤੇ ਕਈਆਂ ਦੇ ਜਿਹੜੇ ਪਸ਼ੂ ਰੁੜ ਗਏ ਹੈ, ਕਈਆਂ ਦੇ ਪਸ਼ੂ ਜਿਹੜੇ ਹੈ ਮਰ ਗਏ ਹੈ, ਤੇ ਉਹਨਾਂ ਨੂੰ ਬਹੁਤ ਲੋੜ ਸੀ ਇਸ ਵੇਲੇ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਵੀ ਇੱਕ ਨਗਰ 'ਚ ਗਏ ਸੀ ਤੇ ਉੱਥੇ ਵੀ ਬਹੁਤ ਗਰੀਬੀ ਸੀ, ਤੇ ਮਹਾਰਾਜ ਨੇ ਉੱਥੇ 101 ਜਿਹੜੀ ਹੈ ਨਾ ਕਪਲਾ ਗਊ ਮਹਾਰਾਜ ਨੇ ਦਾਨ ਕੀਤੀ ਸੀ। ਤੇ ਮਹਾਰਾਜ ਨੇ ਕਿਹਾ ਸੀ ਵੀ ਅਸੀਂ ਤੁਹਾਨੂੰ ਰੋਟੀ ਨਹੀਂ ਦੇ ਕੇ ਚੱਲੇ, ਤੁਹਾਨੂੰ ਰੋਜੀ ਦੇ ਕੇ ਚੱਲੇ ਹਾਂ, ਵੀ ਹੁਣ ਆਪਣੀ ਰੋਜੀ ਕਮਾਓ ਤੇ ਆਪਣੇ ਪਰਿਵਾਰ ਨੂੰ ਪਾਲੋ। ਤੇ ਉਹਨਾਂ ਪੂਰਨਿਆਂ ਤੇ ਚੱਲਦੇ ਸਾਡੇ ਸਤਿਕਾਰਯੋਗ ਮਹਾਂਪੁਰਸ਼ ਭਾਈ ਸਾਹਿਬ ਭਾਈ ਗੁਰੂ ਇਕਬਾਲ ਸਿੰਘ ਜੀ, ਸਾਰਿਆਂ ਦੇ ਸਹਿਯੋਗ ਦੇ ਨਾਲ, ਸੰਗਤਾਂ ਦੇ ਸਹਿਯੋਗ ਦੇ ਨਾਲ, ਜੋ ਇੱਥੇ ਹੜ੍ਹ ਪ੍ਰਭਾਵਿਤ ਪਰਿਵਾਰਾਂ ਨੂੰ, ਜਿਨ੍ਹਾਂ ਦੇ ਪਸ਼ੂ ਰੁੜ ਗਏ ਨੇ ਜਾਂ ਚੜ੍ਹਾਈ ਕਰ ਗਏ ਨੇ, ਉਹਨਾਂ ਨੂੰ ਜਿਹੜੀਆਂ ਗਾਵਾਂ ਦੇ ਕੇ ਉਹਨਾਂ ਨੂੰ ਰੋਟੀ ਨਹੀਂ ਦਿੱਤੀ ਜਾ ਰਹੀ, ਰੋਜੀ ਦਿੱਤੀ ਜਾ ਰਹੀ ਹੈ। ਹਾਂਜੀ, ਕਿ ਉਹ ਉਹਦੀ ਦੁੱਧ ਵੇਚ ਕੇ ਗੁਜ਼ਾਰਾ ਕਰਕੇ ਆਪਣੇ ਪਰਿਵਾਰ ਦਾ ਪੇਟ ਪਾਲ ਸਕਦੇ ਆ। ਤੇ ਮਹਾਰਾਜ ਕਿਰਪਾ ਕਰਨ ਸੱਚੇ ਪਾਤਸ਼ਾਹ ਤੇ ਮਹਾਂਪੁਰਸ਼ਾਂ ਕੋਲੋਂ ਜਿਹੜੀਆਂ ਸੰਗਤਾਂ ਨਾਲ ਸਹਿਯੋਗ ਕਰਦੀਆਂ, ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ ਵੀ ਚੜ੍ਹਦੀ ਕਲਾ ਬਖਸ਼ਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਭਾਈ ਸਾਹਿਬ, ਬਿਲਕੁਲ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਲਗਾਤਾਰ ਸਾਂਝੀ ਕਰ ਰਹੇ ਹਾਂ ਬੀਬੀ ਕੌਲਾਂ ਜੀ ਭਲਾਈ ਕੇਂਦਰ ਦੀਆਂ, ਜਿਹੜਾ ਤੁਸੀਂ ਦੇਖ ਸਕਦੇ ਹੋ ਵੱਡੀ ਸੇਵਾ ਜਿਹੜੀ ਕੀਤੀ ਜਾ ਰਹੀ ਆ। ਅਤੇ ਹੁਣ ਤੁਸੀਂ ਦੇਖ ਸਕਦੇ ਹੋ ਪਰਿਵਾਰਾਂ ਨਾਲ ਗੱਲਬਾਤ ਕੀਤੀ, ਪਰਿਵਾਰਾਂ ਨੇ ਆਪਣੀ ਖੁਸ਼ੀ ਸਾਂਝੀ ਕੀਤੀ ਆ ਵੀ ਵੱਡੀ ਸੇਵਾ ਜਿਹੜੀ ਕਿ ਭਾਈ ਗੁਰਇਕਬਾਲ ਜੀ ਕੀਤੀ ਗਈ ਆ ਬੀਬੀ ਕੌਲਾਂ ਜੀ ਭਲਾਈ ਕੇਂਦਰ, ਉਹਨਾਂ ਦਾ ਧੰਨਵਾਦ ਕੀਤਾ ਵੀ ਸਾਡਾ ਜਿਹੜਾ ਰੋਜ਼ਗਾਰ ਜਿਹੜਾ ਸ਼ੁਰੂ ਕੀਤਾ ਵਾ। ਤੁਸੀਂ ਦੇਖ ਸਕਦੇ ਹੋ ਵੱਡੀ ਜਿਹੜੀ ਸੇਵਾ ਉਹਨਾਂ ਨੂੰ ਗਾਵਾਂ ਤੇ ਮੱਝਾਂ ਦੇ ਕੀਤੀ ਆ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Punjabi lok channel, ਅੰਮ੍ਰਿਤਸਰ।